ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਐਂਡ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਟੋਸਟ ਪਨੀਰ ਵਾਲੇ। ਦੇਖੋ ਜੀ, ਪਨੀਰ ਤੁਹਾਡੇ ਸਾਹਮਣੇ ਆ ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇਸ ਤਰ੍ਹਾਂ ਮੈਂ ਹੱਥ ਦੇ ਨਾਲ ਹੀ ਮੈਸ਼ ਕਰ ਲਾਂਗੀ, ਕਿਉਂਕਿ ਥੋੜ੍ਹੀ ਨਾ ਚੰਗੀ ਤਰ੍ਹਾਂ ਮੈਸ਼ ਹੋ ਜਾਂਦਾ ਹੱਥ ਦੇ ਨਾਲ, ਕੋਈ ਵੀ ਪੀਸ ਇਹਦਾ ਜਿਹੜਾ ਨਹੀਂ ਬਣਿਆ ਰਹਿੰਦਾ, ਜਿਹੜਾ ਕਿ ਬ੍ਰੈਡ ਦੇ ਵਿੱਚ ਆਏਗਾ ਤੇ ਫਿਰ ਉਹ ਬ੍ਰੈਡ ਚੰਗੀ ਤਰ੍ਹਾਂ ਬੰਦ ਨਹੀਂ ਹੋ ਪਾਉਂਦਾ, ਪ੍ਰੈਸ ਨਹੀਂ ਹੁੰਦਾ। ਇਸ ਲਈ ਮੈਂ ਇਹਨੂੰ ਹੱਥ ਦੇ ਨਾਲ ਹੀ ਮੈਸ਼ ਕਰ ਰਹੀ ਹਾਂ। ਹਾਂਜੀ, ਅਸੀਂ ਇੱਦਾਂ ਇਹਨੂੰ ਸਾਰੇ ਨੂੰ ਮੈਸ਼ ਕਰ ਲੈਣਾ। ਬਿਲਕੁਲ ਇੰਝ ਹੋਣਾ ਚਾਹੀਦਾ ਮੁਲਾਇਮ ਜਿਹਾ। ਮੈਂ ਆਲੂ ਵਾਲੇ ਟੋਸਟ ਵੀ ਤੁਹਾਡੇ ਨਾਲ ਸ਼ੇਅਰ ਕੀਤੇ ਸੀਗੇ, ਉਹਦਾ ਵੀ ਮੈਂ ਵਲੌਗ ਪਾਇਆ ਹੋਇਆ ਆ। ਤੇ ਅੱਜ ਅਸੀਂ ਬ੍ਰੈਡ ਇਹਦਾ ਚੀਜ਼ ਟੋਸਟ ਬਣਾ ਰਹੇ ਹਾਂ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮੈਂ ਮੈਸ਼ ਕਰ ਲਿਆ ਹੋਇਆ। ਇਹਦੇ ਵਿੱਚ ਅਸੀਂ ਪਾ ਰਹੇ ਹਾਂ ਜੀ ਛੋਟਾ ਜਿਹਾ ਇੱਕ ਮੈਂ ਪਿਆਜ਼ ਬਹੁਤ ਹੀ ਬਰੀਕ ਕੱਟਿਆ ਸੀਗਾ। ਤੁਹਾਨੂੰ ਪਤਾ ਬੱਚਿਆਂ ਨੂੰ ਹਰ ਚੀਜ਼ ਐ ਮੂੰਹ 'ਚ ਨਾ ਆਵੇ, ਮੋਟੀ ਨਾ ਹੋਵੇ, ਐਵੇਂ ਨਾ ਹੋਵੇ, ਬਸ ਇਦਾਂ ਹੀ ਕਰਦੇ ਰਹਿੰਦੇ ਬੱਚੇ। ਤੇ ਚਲੋ ਅਸੀਂ ਇੰਨਾ ਕੁ ਪਿਆਜ਼ ਇਹਦੇ 'ਚ ਜਿਹੜਾ ਪਾ ਲਿਆ ਹੋਇਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕੀ ਜਿਹੀ ਕਸ਼ਮੀਰੀ ਮੇਥੀ। ਇਹ ਫਲੇਵਰ ਵਾਸਤੇ ਬਹੁਤ ਵਧੀਆ ਹੁੰਦੀ ਹੈ ਜੀ ਮੇਥੀ, ਬਾਕੀ ਤੁਸੀਂ ਸਕਿਪ ਕਰ ਸਕਦੇ ਹੋ। ਤੇ ਹੁਣ ਪਾਵਾਂਗੇ ਅਸੀਂ ਚਿੱਲੀ ਫਲੇਕਸ। ਤੁਸੀਂ ਚਾਹੋ ਤੇ ਹਰੀ ਵਾਲੀ ਮਿਰਚ ਪਾ ਸਕਦੇ ਕਟਿੰਗ ਕਰਕੇ, ਤੇ ਜੇ ਬੱਚਿਆਂ ਨੇ ਖਾਣੇ ਆ ਤੇ ਫਿਰ ਹਰੀ ਮਿਰਚ ਜਿਹੜੀ ਆ ਤੁਸੀਂ ਉਹ ਵੀ ਸਕਿਪ ਕਰ ਸਕਦੇ ਹੋ, ਕਿਉਂਕਿ ਉਹ ਮੂੰਹ ਦੇ ਵਿੱਚ ਆਉਂਦੀ ਆ ਤੇ ਫਿਰ ਜੇ ਤੇ ਤਿੱਖੀ ਹੋਏਗੀ ਮਿਰਚ, ਫਿਰ ਤੇ ਸਾਰਾ ਹੀ ਟੋਸਟ ਦਾ ਜਿਹੜਾ ਟੇਸਟ ਹੈ ਨਾ ਉਹ ਸਾਰਾ ਹੀ ਖਰਾਬ ਹੋ ਜਾਣਾ, ਇਸ ਲਈ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਨਮਕ, ਟੇਸਟ ਅਨੁਸਾਰ ਹੀ ਪਾਵਾਂਗੇ। ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣਾ ਗਰਮ ਮਸਾਲਾ, ਜੀਰਾ ਪਾਊਡਰ, ਧਨੀਆ ਪਾਊਡਰ ਮੈਂ ਵਿੱਚ ਮਿਕਸ ਕੀਤਾ ਹੋਇਆ ਸੀ। ਹੁਣ ਅਸੀਂ ਇਹਨੂੰ ਫਿਰ ਤੋਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਾਕੀ ਜੇ ਤੁਹਾਨੂੰ ਕੋਈ ਵੱਧ ਘੱਟ ਚੀਜ਼ ਲੱਗਦੀ ਹੈ ਤੇ ਤੁਸੀਂ ਫਿਰ ਤੋਂ ਜਿਹੜੇ ਪਾ ਸਕਦੇ ਹੋ। ਇੱਕ ਇਹਦੀ ਹੋਰ ਬਹੁਤ ਵਧੀਆ ਟਿਪ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਜਿਹਦੇ ਨਾਲ ਕਿ ਬ੍ਰੈਡ ਦੇ ਵਿੱਚ ਬੜੀ ਆਸਾਨੀ ਦੇ ਨਾਲ ਜਿਹੜਾ ਸਾਡਾ ਪਨੀਰ ਹੈ ਲੱਗ ਸਕਦਾ ਹੈ। ਉਹਦੇ ਵਾਸਤੇ ਕੀ ਕਰਨਾ ਹੁੰਦਾ, ਅਸੀਂ ਇਹਨੂੰ ਹੋਰ ਵੀ ਜ਼ਿਆਦਾ ਸੌਫਟ ਕਰਨਾ ਹੁੰਦਾ ਕਿ ਥੋੜ੍ਹਾ ਜਿਹਾ ਲਿਕੁਇਡ ਐਂਡ ਸੌਫਟ ਹੋਵੇ ਤੇ ਫਿਰ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਬ੍ਰੈਡ ਦੇ ਵਿੱਚ ਲੱਗ ਜਾਂਦਾ ਹੈ। ਅਸੀਂ ਪਾ ਰਹੇ ਹਾਂ ਜੀ ਫਰੈਸ਼ ਕਰੀਮ, ਠੀਕ ਹੈ ਜੀ। ਤੁਸੀਂ ਵੀ ਫਰੈਸ਼ ਕਰੀਮ ਥੋੜ੍ਹੀ ਜਿਹੀ ਵਿੱਚ ਪਾ ਸਕਦੇ ਹੋ।
ਇਹਦੇ ਨਾਲ ਨਾ ਬਹੁਤ ਹੀ ਵਧੀਆ ਬ੍ਰੈਡ ਦੇ ਵਿੱਚ ਇਹਨੇ ਸੈੱਟ ਹੋ ਜਾਣਾ ਹੁੰਦਾ ਆ। ਤੇ ਜਦੋਂ ਅਸੀਂ ਪਨੀਰ ਦੀ ਰੋਟੀ ਬਣਾਉਂਦੇ ਆ, ਮੈਂ ਉਦੋਂ ਵੀ ਵਿੱਚ ਕਰੀਮ ਪਾਉਂਦੀ ਆ, ਤਾਂ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਨਾ ਪਨੀਰ ਦੇ ਵਿੱਚ, ਰੋਟੀ ਦੇ ਵਿੱਚ ਪਨੀਰ ਜਿਹੜਾ ਸੈਟਿੰਗ ਹੋ ਜਾਂਦੀ ਇਹਦੀ, ਇਸ ਲਈ। ਬਾਕੀ ਤੁਸੀਂ ਦੇਖੋ, ਇਦਾਂ ਹੀ ਚਾਹੀਦਾ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਨਾ ਆ ਤਾਂ ਕਿ ਪਨੀਰ ਜਿਹੜਾ ਨਾ ਅਲੱਗ-ਅਲੱਗ ਨਾ ਵਿੱਚ ਟੋਸਟ ਦੇ ਨਜ਼ਰ ਆਵੇ। ਜੇ ਅਸੀਂ ਰੋਟੀ ਬਣਾਉਂਦੇ ਤਾਂ ਉਹ ਵੀ ਨਾ ਖਾਧੀ ਨਹੀਂ ਜਾਂਦੀ ਕਿਸੇ ਵੇਲੇ, ਪਨੀਰ ਦੀ ਬਹੁਤ ਜ਼ਿਆਦਾ ਨਾ ਡਰਾਈ ਜਿਹੀ ਬਣ ਜਾਂਦੀ ਹੈ। ਇਸ ਲਈ ਅਸੀਂ ਵਿੱਚ ਮਲਾਈ ਪਾਉਂਦੇ ਹਾਂ ਤਾਂ ਕਿ ਥੋੜ੍ਹੀ ਰੋਟੀ ਵੀ ਜਿਹੜੀ ਸਾਡੀ ਸੌਫਟ ਬਣੇ। ਠੀਕ ਹੈ ਜੀ, ਤੇ ਚਲੋ ਹੁਣ ਅਸੀਂ ਰੈਡੀ ਕਰਦੇ ਹਾਂ ਬ੍ਰੈਡ। ਹੁਣ ਅਸੀਂ ਬ੍ਰੈਡ ਦੇ ਉੱਪਰ ਜਿਹੜਾ ਆਪਣਾ ਚੀਜ਼ ਲਗਾਵਾਂਗੇ। ਬਰਾਊਨ ਬ੍ਰੈਡ ਜਿਹੜਾ ਉਹ ਸਿਹਤ ਵਾਸਤੇ ਵਧੀਆ ਹੁੰਦਾ, ਤੁਸੀਂ ਵੀ ਬਰਾਊਨ ਬ੍ਰੈਡ ਹੀ ਜਿਹੜਾ ਯੂਜ਼ ਕਰਿਆ ਕਰੋ। ਬਾਕੀ ਜਿੰਨਾ ਕੁ ਤੁਹਾਡੇ ਬੱਚੇ ਮਟੀਰੀਅਲ ਲਗਾਉਣਾ ਪਸੰਦ ਕਰਦੇ ਆ, ਤੁਸੀਂ ਉਸੇ ਹੀ ਹਿਸਾਬ ਦੇ ਨਾਲ ਮਟੀਰੀਅਲ ਜਿਹੜਾ ਲਗਾਉਣਾ ਆ। ਜਿੱਦਾਂ ਜਿੱਦਾਂ ਬੱਚੇ ਕਹਿਣ, ਜੇ ਜ਼ਿਆਦਾ ਪਸੰਦ ਕਰਦੇ ਤੁਸੀਂ ਜ਼ਿਆਦਾ ਵੀ ਲਗਾ ਸਕਦੇ ਹੋ, ਜੇ ਥੋੜ੍ਹਾ ਪਸੰਦ ਕਰਦੇ ਤੁਸੀਂ ਥੋੜ੍ਹਾ ਲਗਾ ਲਓ। ਬਟ ਵਿੱਚ ਕਰੀਮ ਪਾਉਣਾ ਨਾ ਭੁੱਲਣਾ। ਕਰੀਮ ਇੱਕ ਬਹੁਤ ਵਧੀਆ ਟਿਪ ਹੈ, ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਮੈਂ ਇੱਕ ਹੀ ਬ੍ਰੈਡ ਦੇ ਉੱਪਰ ਲਗਾ ਰਹੀ ਹਾਂ, ਉਹ ਵੀ ਮੈਂ ਦੋਨਾਂ ਜਿੰਨਾ ਹੀ ਲਗਾ ਰਹੀ ਹਾਂ ਕਿ ਚਲੋ ਦੋਨਾਂ ਨੂੰ ਮਤਲਬ ਇਕੁਅਲ ਹੋ ਜਾਏਗਾ ਇਸ ਤਰ੍ਹਾਂ। ਇਹ ਬ੍ਰੈਡ ਸਾਡੇ ਰੈਡੀ ਹੋ ਗਏ ਤੇ ਹੁਣ ਅਸੀਂ ਇਹਨੂੰ ਗ੍ਰਿਲ ਨੂੰ ਥੋੜ੍ਹਾ ਜਿਹਾ ਗਰੀਸ ਕਰ ਲੈਣਾ। ਮੈਂ ਇਸ ਤਰ੍ਹਾਂ ਇਹਨੂੰ ਗਰੀਸ ਕਰ ਲਿਆ ਹੋਇਆ। ਅਸੀਂ ਇਸ ਦੇ ਉੱਪਰ ਇਸ ਤਰ੍ਹਾਂ ਬ੍ਰੈਡ ਰੱਖ ਦਿੱਤੇ ਹੋਏ ਆ। ਹਾਂਜੀ, ਬ੍ਰੈਡ ਜਿਹੜੇ ਮੈਂ ਸੈੱਟ ਕਰ ਦਿੱਤੇ ਹੋਏ ਨੇ ਉੱਪਰ, ਤੇ ਹੁਣ ਮੈਂ ਹਲਕਾ ਹਲਕਾ ਉੱਪਰੋਂ ਵੀ ਇਹਨਾਂ ਨੂੰ ਗਰੀਸ ਕਰ ਦਿੱਤਾ ਇਸ ਤਰ੍ਹਾਂ। ਜੇ ਛੋਟੇ ਛੋਟੇ ਬ੍ਰੈਡ ਆ ਤੇ ਫਿਰ ਤੇ ਉਹ ਇੱਕ ਪੀਸ ਹੋਰ ਆ ਸਕਦਾ ਸੀ ਇਸ ਸਾਈਡ ਤੇ, ਤੇ ਹੁਣ ਵੀ ਆ ਸਕਦਾ ਹੈ ਵੱਡਾ ਵੀ। ਉਹ ਮੈਂ ਵੈਸੇ ਰੱਖਿਆ ਨਹੀਂ ਹੋਇਆ, ਚਲੋ ਕੋਈ ਚੱਕਰ ਨਹੀਂ, ਤਿੰਨ ਹੀ ਆਪਾਂ ਬਣਾ ਲੈਂਦੇ ਆ। ਹੁਣ ਅਸੀਂ ਇਹਨੂੰ ਗ੍ਰਿਲ ਨੂੰ ਬੰਦ ਕਰ ਦਾਂਗੇ ਜੀ, ਇੱਥੋਂ ਉੱਪਰੋਂ ਔਨ ਕਰਾਂਗੇ। ਦੇਖੋ, ਰੈੱਡ ਲਾਈਟ ਆ ਗਈ, ਗ੍ਰੀਨ ਲਾਈਟ ਆਏਗੀ ਤੇ ਫਿਰ ਅਸੀਂ ਬਾਹਰ ਕੱਢ ਲੈਣੇ। ਦੇਖੋ ਜੀ, ਗ੍ਰੀਨ ਲਾਈਟ ਹੋ ਗਈ ਹੋਈ ਹੈ ਤੇ ਹੁਣ ਜਿਹੜੇ ਸਾਡੇ ਟੋਸਟ ਬਣ ਗਏ ਹੋਏ ਨੇ। ਲਓ ਜੀ, ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ।
ਹਾਂਜੀ, ਇਸ ਤਰ੍ਹਾਂ ਅਸੀਂ ਇਹਨਾਂ ਨੂੰ ਬਾਹਰ ਕੱਢ ਰਹੇ ਹਾਂ। ਦੇਖੋ ਜੀ, ਗਰਮ ਬਹੁਤ ਹੈ, ਇਸ ਲਈ ਮੈਂ ਇਹਦਾ ਇਸਤੇਮਾਲ ਕੀਤਾ ਹੈ ਜੀ, ਕੜਛੀ ਦਾ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਕਟਿੰਗ ਕਰਾਂਗੇ। ਤੁਸੀਂ ਵੀ ਕਿਸੇ ਵੀ ਇਹਨੂੰ ਸ਼ੇਪ ਦੇ ਵਿੱਚ ਕੱਟ ਕਰਕੇ, ਜਿਵੇਂ ਬੱਚੇ ਪਸੰਦ ਕਰਦੇ ਆ। ਦੇਖੋ, ਪੀਜ਼ਾ ਕਟਰ ਦੇ ਨਾਲ ਹੀ ਕਰਨਾ ਕਿਉਂਕਿ ਗਰਮ ਬਹੁਤ ਨੇ। ਤੁਸੀਂ ਇਸ ਤਰ੍ਹਾਂ ਵੀ ਇਹਨਾਂ ਨੂੰ ਸ਼ੇਪ ਦੇ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਸ਼ੇਪ ਐਵੇਂ ਵੀ ਦੇ ਸਕਦੇ ਤੁਸੀਂ। ਜ਼ਿਆਦਾ ਛੋਟੇ ਬੱਚੇ ਆ ਤੇ ਇਹਦੇ ਤੁਸੀਂ ਚਾਰ ਪੀਸ ਕਰ ਦਿਓ ਇਸ ਤਰ੍ਹਾਂ ਵੀ ਕਟਿੰਗ ਕਰਕੇ। ਹਾਂਜੀ, ਬੱਚੇ ਫਿਰ ਖੁਸ਼ ਹੋ ਜਾਂਦੇ ਆ ਨਾ, ਜਿੰਨਾ ਵੀ ਜ਼ਿਆਦਾ ਉਹਨਾਂ ਦੇ ਨਾਲ ਇਦਾਂ ਦੀ ਸ਼ੇਪ ਦੇ ਬਣਾ ਕੇ ਦਿਓ ਤੇ ਹੋਰ ਵੀ ਜ਼ਿਆਦਾ ਖੁਸ਼ ਹੋ ਜਾਂਦੇ ਜੀ। ਚਲੋ, ਦੇਖੋ ਜੀ, ਸਾਡੇ ਚੀਜ਼ ਟੋਸਟ ਬਣ ਕੇ ਬਿਲਕੁਲ ਰੈਡੀ ਨੇ। ਤੇ ਤੁਸੀਂ ਵੀ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ। ਕਿਵੇਂ ਦੀ ਲੱਗੀ ਮੇਰੀ ਰੈਸਪੀ, ਦੱਸਣਾ ਜ਼ਰੂਰ। ਤੇ ਬਣਾ ਕੇ ਜ਼ਰੂਰ ਦੇਖਣਾ ਕਿੰਨੇ ਕ੍ਰਿਸਪੀ ਬਣਦੇ ਨੇ। ਤੇ ਤੁਸੀਂ ਜ਼ਰੂਰ ਬਣਾਉਣੇ, ਦੇਖਣਾ, ਕਮੈਂਟ ਵੀ ਕਰਿਆ ਕਰੋ ਕਿਵੇਂ ਦੇ ਲੱਗੇ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.